ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਜਿਵੇਂ ਆਪਾਂ ਜਾਣਦੇ ਹਾਂ ਕਿ ਮਹਾਰਾਜ ਪਿੰਡ ਦੇ ਸੀਵਰੇਜ ਦਾ ਕਾਫੀ ਸਾਲਾਂ ਤੋਂ, ਲੰਮੇ ਸਾਲਾਂ ਤੋਂ ਨਾ ਵੱਡਾ ਜਿਹੜਾ ਮਸਲਾ ਸੀਗਾ, ਤੇ ਹੁਣ ਦੇਖੋ ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਵੀਰਾ ਤੇ ਸਾਰੇ ਜਿੰਨੀ ਉਹਨਾਂ ਦੀ ਟੀਮ ਆ ਸਾਰੀ, ਸਾਡੇ ਪਿੰਡ ਨੇ ਨਗਰ ਦੇ ਸਹਿਯੋਗ ਨਾਲ ਜਿਹੜਾ ਬੋੜਾਂ ਵਾਲਾ ਛੱਪੜ ਵੱਜਦਾ ਉਹਨੂੰ ਐਤਕੀ ਸਾਫ਼ ਕਰ ਲਿਆ। ਦੇਖੋ ਪਾਸੇ ਤੋਂ ਜਿੰਨੇ ਇਹਦਾ ਸੀਗਾ ਸਾਰਾ ਕੁਛ ਉਹ ਸਾਫ਼ ਹੋ ਗਿਆ। ਬਹੁਤ ਇੱਥੇ ਬੁਰਾ ਹਾਲ ਸੀ, ਕਿੱਕਰਾਂ ਸੀ ਬਹੁਤ ਜ਼ਿਆਦੇ, ਮੰਨ ਕੇ ਚੱਲੋ ਇੱਥੇ ਆ ਨਹੀਂ ਸਕਦਾ ਸੀ, ਦਿਨੇ ਨਹੀਂ ਆ ਸਕਦਾ ਸੀ ਬੰਦਾ, ਰਾਤ ਨੂੰ ਤਾਂ ਆਉਣਾ ਹੀ ਕੀ ਆ। ਤੇ ਜਿਹੜੇ ਇੱਥੇ ਵਿਚਾਰੇ ਰੱਖੇ ਹੋਏ ਸੀ ਆਪਣੇ ਭਰਾ ਮੋਟਰਾਂ ਚਲਾਉਣ ਵਾਲੇ, ਉਹ ਵੀ ਬਹੁਤ ਮੁਸ਼ਕਲ ਨਾਲ ਆਉਂਦੇ। ਇੱਕ ਬਹੁਤ ਦਿਨ ਹੋ ਗਏ ਗਰਮੀ ਦੇ ਵਿੱਚ, ਕਈ ਦਿਨਾਂ ਤੋਂ ਲਾ ਲਓ ਤੁਸੀਂ ਇੱਥੇ ਕੰਮ ਚੱਲ ਰਿਹਾ। ਦੇਖੋ ਆਹ ਛੱਪੜ 'ਚ ਹੁਣ ਪਿੰਡ 'ਚ ਜਿਹੜਾ ਪਾਣੀ ਆ ਉਹ ਇਹਦੇ 'ਚ ਆਇਆ ਕਰੂ, ਤੇ ਉਦੋਂ ਬਾਅਦ ਇੱਧਰ ਜਿਹੜਾ ਆਹ ਪਹਿਲਾਂ ਵਾਲੀ ਸਰਕਾਰ ਵੇਲੇ, ਕੈਪਟਨ ਸਰਕਾਰ ਵੇਲੇ ਬਣਿਆ ਸੀ ਟਰੀਟਮੈਂਟ ਪਲਾਂਟ, ਹੁਣ ਤਾਂ ਚਲੋ ਇਹ ਚਾਲੂ ਹਾਲਤ 'ਚ ਨਹੀਂ ਹੈ, ਪਰ ਮੋਟਰਾਂ ਆਹ ਫੇਰ ਖੂਹ ਖਾਹ ਸਾਰਾ ਸਿਸਟਮ ਉਵੇਂ ਚੱਲਦਾ। ਇੱਥੋਂ ਫਿਰ ਪਾਣੀ ਇੱਧਰ ਦੀ ਆ ਕੇ ਦੁਬਾਰੇ ਇੱਥੋਂ ਦੀ ਜਿਹੜਾ ਉੱਧਰ ਵਗ ਜਾ ਕਰੂ ਦੂਜੇ ਟਰੀਟਮੈਂਟ ਪਲਾਂਟ 'ਚ, ਉੱਥੇ ਸੋਧ ਕੇ ਦੁਬਾਰੇ ਫੇਰ ਅੱਗੇ ਗਾਹਾਂ ਜਿਹੜਾ ਪਾਣੀ ਚਲਿਆ ਜਾਇਆ ਕਰੂ। ਮੋਟਰਾਂ ਮਾਟਰਾਂ ਸਾਰੀਆਂ ਸੈੱਟ ਕਰ ਲਈਆਂ ਤੇ ਨਗਰ ਪੰਚਾਇਤ ਦੇ ਸਾਰੇ ਅਧਿਕਾਰੀ ਜਿੰਨੇ ਨਾਲ ਆਪਣੇ ਸਫਾਈ ਕਰਮਚਾਰੀ ਆ, ਸਾਡੇ ਪ੍ਰਧਾਨ ਜੀ ਮੈਨੂੰ ਦੱਸਿਆ ਕਿ ਨਾਲ ਕਹਿੰਦੇ ਆਪ ਸਾਰਾ ਦਿਨ ਇੱਥੇ ਵੀਰਾ ਜੀ ਨੇ ਸਾਰਾ ਦਿਨ ਆਪ ਇੱਥੇ ਰਹਿ ਕੇ ਜਿਹੜਾ ਸਫਾਈ ਕਰਾਈ ਆ। ਤੇ ਦੇਖ ਪਤਾ ਵੀ ਲੱਗਦਾ ਸਫਾਈ ਹੋਈ ਦਾ ਪਤਾ ਵੀ ਲੱਗਦਾ, ਦੇਖ ਸਕਦੇ ਹੋ ਤੁਸੀਂ ਸਾਰੀਆਂ ਆਹ ਜਿਹੜੀਆਂ ਪਾਸੇ ਤੋਂ ਛੱਪੜ ਨੂੰ ਉੱਚਾ ਕਰਕੇ ਸਾਰਾ ਜਿਹੜਾ ਕੇਰਾਂ ਸੈੱਟ ਕਰਤਾ। ਦੇਖੋ ਹੁਣ ਪਿੰਡ ਵਾਲਿਆਂ ਨੂੰ ਵੀ ਬੇਨਤੀ ਆ, ਹੁਣ ਮਹਾਰਾਜ ਪਿੰਡ ਵਾਲਿਆਂ ਨੂੰ ਵੀ ਤੁਸੀਂ ਵੀ ਹੁਣ ਜਿਹੜਾ ਸੀਵਰੇਜ ਦੇ ਵਿੱਚ ਗੋਹਾ ਘੱਟ ਘੋਲਿਆ ਕਰੋ, ਗੋਹਾ ਮਾੜਾ ਮੋਟਾ ਭਰ ਕੇ ਬਾਹਰ ਸੁੱਟ ਦਿਆ ਕਰੋ। ਹੋਰ ਜੇ ਲਿਫਾਫੇ ਲਫੂਫੇ ਹੁੰਦੇ ਆ ਜਾਂ ਕੋਈ ਹੋਰ ਇੱਦਾਂ ਦੀ ਕੋਈ ਹੁੰਦਾ ਸਿਸਟਮ ਜਿਹਦੇ ਨਾਲ ਆਪਣਾ ਲੱਗਦਾ ਵੀ ਉਹ ਸੀਵਰੇਜ ਚੋਕ ਹੋ ਸਕਦਾ, ਤਾਂ ਉਹਨੂੰ ਜ਼ਰੂਰ ਜਿਹੜਾ ਪਾਸੇ ਕੱਢ ਦਿਆ ਕਰੋ, ਕਿਉਂਕਿ ਬਹੁਤ ਜ਼ਿਆਦਾ ਮੱਥਾ ਗਰਮੀ ਦੇ ਵਿੱਚ ਮਾਰਿਆ। ਇੱਥੇ ਦੇਖੋ, ਇੱਥੇ ਤਾਂ ਖੜ੍ਹਨ ਨੂੰ ਜੀਅ ਨਹੀਂ ਕਰਦਾ ਹੁੰਦਾ ਜੀ। ਪਹਿਲਾਂ ਵਾਲੀਆਂ ਫੋਟੋਆਂ ਵੀ ਲਾਵਾਂਗੇ ਆਪਾਂ ਵਿੱਚ, ਦਿਖਾਵਾਂਗੇ ਤੁਹਾਨੂੰ। ਆਹ ਰਹਿ ਗਈ ਥੋੜ੍ਹੀ ਜਿਹੀ ਗਾਰ ਜੀ, ਇਹ ਵੀ ਕੋਈ ਲਾਈਨ ਨਹੀਂ ਆਇਆ, ਨਹੀਂ ਤਾਂ ਇਹ ਵੀ ਸਾਰਾ ਸਿਸਟਮ ਸੈੱਟ ਕਰ ਦਿੰਦਾ। ਸਾਰੀਆਂ ਜਿਹੜੀਆਂ ਪਟੜੀਆਂ ਸੀ ਉਹ ਸਾਫ਼ ਕਰਕੇ ਤੇ ਉੱਚੀਆਂ ਕਰਤੀਆਂ ਬਿੰਡਲਾਂ ਵੀ। ਹੁਣ ਅੱਗੇ ਜਿਹੜਾ ਸਾਉਣ ਦੇ ਵਿੱਚ ਜਿਵੇਂ ਪਹਿਲਾਂ ਆਪਾਂ ਨੂੰ ਦਿੱਕਤ ਆ ਜਾਂਦੀ ਆ, ਇਹ ਛੱਪੜ ਇੰਨਾ ਭਰਿਆ ਹੁੰਦਾ ਸੀ ਵੀ ਇਹਦੇ ਵਿੱਚ ਹੋਰ ਪਾਣੀ ਐਂ ਲੱਗਦਾ ਵੀ ਜੇ ਹੋਰ ਮੋਟਰਾਂ ਚਲਾ ਤੀਆਂ ਤਾਂ ਟੁੱਟ ਜੂ ਸਾਰਾ। ਹੁਣ ਇਹ ਜਮਾਂ ਖਾਲੀ ਹੋ ਗਿਆ, ਦੇਖੋ ਖਾਲੀ ਹੋ ਗਿਆ ਸਾਰਾ ਛੱਪੜ ਇਹ। ਤੇ ਆਹ ਦੇਖੋ ਐਂ ਬਣਾਤਾ, ਹੁਣ ਮਿਹਨਤ ਲੱਗਦੀ ਆ।
ਸਾਡੇ ਨਗਰ ਪੰਚਾਇਤ ਸਾਰੀ ਨੇ ਤੇ ਕਾਫੀ ਮਿਹਨਤ ਕੀਤੀ ਹੈ ਇੱਥੇ ਸਾਰੀ ਸਾਡੀ ਨਗਰ ਪੰਚਾਇਤ, MC ਸਾਹਿਬਾਨ ਵੀ ਇੱਥੇ ਆਉਂਦੇ ਰਹੇ ਆ ਤੇ ਨਾਲ ਪ੍ਰਧਾਨ ਜੀ, ਉਹਨਾਂ ਨੇ ਤਾਂ ਫਿਰ ਸਾਰਾ ਇੱਥੇ ਅੱਗੇ ਲੱਗ ਕੇ ਜਿਹੜਾ ਸਾਰਾ ਸਿਸਟਮ ਇਹ ਸਾਂਭਿਆ। ਤੇ ਹੁਣ ਲੱਗਦਾ ਹੈ ਵੀ ਮਹਾਰਾਜ ਦਾ ਜਿਹੜਾ ਹਾਲਾਤ ਹੈ ਸੀਵਰੇਜ ਦੇ, ਉਹ ਸੁਧਰਨ ਦੀ ਆਸ ਹੈ, ਕਿਉਂਕਿ ਆਹ ਛੱਪੜ ਹੈ ਖਾਲੀ ਹੋ ਗਿਆ ਤੇ ਇਹਦੇ ਵਿੱਚ ਬਹੁਤ ਪਾਣੀ ਆ ਜਾਣਾ। ਪਾਸੇ ਤੋਂ ਸਾਰੀ ਬੀਂਡਲ ਦਾ ਜਿਹੜਾ ਆਪਾਂ ਕਹਿ ਦਿੰਦੇ ਹਾਂ ਬੰਨੇ ਕਹਿ ਸਕਦੇ ਹਾਂ, ਉਹ ਸਾਰੇ ਕੇਰਾਂ ਉੱਚੇ ਕਰਕੇ ਤੇ ਮਿੱਟੀ ਮੁੱਟੀ ਪਾ ਕੇ ਕੇਰਾਂ ਵਧੀਆ ਕਰਤੇ ਬੋੜਾਂ ਵਾਲੇ 'ਚ। ਹੁਣ ਲੱਗ ਜਾਣਾ। ਤੇ ਟਰੀਟਮੈਂਟ ਪਲਾਟ ਦੂਜੇ ਦੀ ਵੀ ਜਿਹੜੀ ਸਫਾਈ ਹੋ ਗਈ, ਉਹਦੀ ਵੀ ਜਿਹੜੀ ਸਫਾਈ ਹੋ ਗਈ ਟਰੀਟਮੈਂਟ ਪਲਾਟ ਦੀ ਸਾਰੀ, ਤੇ ਉਹ ਵੀ ਚਾਲੂ ਹੋ ਜਾਣਾ ਵਧੀਆ। ਤੇ ਹੁਣ ਆਸ ਹੈ ਵੀ ਵਧੀਆ ਜਿਹੜਾ ਸੀਵਰੇਜ ਆਪਣੇ ਪਿੰਡ ਮਹਾਰਾਜ ਦਾ ਉਹ ਚੱਲਣ ਦੀ ਆਸ ਆ। ਹੁਣ ਵੀ ਪ੍ਰਧਾਨ ਜੀ ਆਪ ਇੱਥੇ ਫਿਰਦੇ ਆ, ਨਾਲੇ MC ਉਹ ਪਾਈਪ ਜੋੜ ਕੇ ਆਇਆ ਉਧਰ ਕੋਈ, ਹੁਣ ਵੀ ਉਹ ਨਾਲ ਫਿਰਦੇ ਨੇ ਇੱਥੇ ਧੁੱਪੇ ਗਰਮੀ 'ਚ ਸਾਰਾ ਦਿਨ ਜਿਹੜਾ ਲਾ ਕੇ ਉਹਨਾਂ ਨੇ ਮਿਹਨਤ ਕੀਤੀ ਆ ਪੂਰੀ। ਤੇ ਪਤਾ ਵੀ ਲੱਗਦਾ ਵੀ ਇੰਨੇ ਦਿਨਾਂ ਦਾ ਇੱਥੇ ਲੱਗੇ ਹੋਏ ਸੀ, ਆਹ ਪਤਾ ਵੀ ਲੱਗਦਾ ਦੇਖੋ। ਤੇ ਛੱਪੜ ਜਮਾ ਬੋੜਾਂ ਵਾਲਾ ਜਿਹੜਾ ਕਹਿੰਦੇ ਸੀ ਵੀ ਖਾਲੀ ਨਹੀਂ ਹੋਣਾ, ਉਹ ਖਾਲੀ ਕਰਕੇ ਬਾਣ ਵਿਹਲੇ ਸੀ, ਹੁਣ ਖਾਲੀ ਕਰਕੇ ਤੇ ਉਹਦੇ ਵਿੱਚੋਂ ਮਿੱਟੀ ਆ ਜਿਹੜੀ ਉਹ ਕੱਢਤੀ ਤੇ ਆਹ ਪਾਸੇ ਬੀਂਡਲ ਬੂੰਡਲ ਬਣਾਤੀ ਪੂਰੀ ਵਧੀਆ। ਤੇ ਜਿਹੜਾ ਹੋਰ ਕੋਈ ਮੋਟਰਾਂ ਦੇ ਜੈਨ ਜੂਨ ਬਦਲਣ ਵਾਲੇ ਸੀ ਜਾਂ ਕੋਈ ਹੋਰ ਪਾਈਪ ਪੂਪ ਟੁੱਟੀ ਪਾਉਣ ਵਾਲੀ ਸੀ, ਉਹ ਸਾਰੀ ਪਾਤੀ। ਬਾਕੀ ਆਪਾਂ ਪ੍ਰਧਾਨ ਜੀ ਨਾਲ ਵੀ ਗੱਲ ਕਰਾਂਗੇ ਵੀ ਕਿਵੇਂ ਹੁਣ ਸਿਸਟਮ ਕਿਵੇਂ ਚਲਾਉਣਾ, ਕਿੱਦਣ ਇਹਦੇ 'ਚ ਸਾਰਾ ਚਾਲੂ ਕਰਤਾ, ਪਿੰਡ ਵਾਲਾ ਪਾਣੀ ਹੁਣ ਪਰਲੇ ਪਾਸੇ ਆਉਂਦਾ। ਇਹ ਵੀਡੀਓ ਜਿਹੜੀ ਇਹ ਸਫਾਈ ਜਦੋਂ ਹੋ ਰਹੀ ਸੀ ਛੱਪੜ ਦੀ ਉਦੋਂ ਦੀ ਹੈ। ਕਿਸ ਤਰੀਕੇ ਨਾਲ ਸਾਰੇ ਜਿਹੜੇ ਪਾਣੀ ਕੱਢਿਆ ਗਿਆ ਛੱਪੜ ਦੇ ਵਿੱਚੋਂ ਸਾਰੀ ਟੀਮ ਵੱਲੋਂ, ਬਹੁਤ ਜ਼ਿਆਦਾ ਬੁਰਾ ਹਾਲ ਸੀ।
ਹੋਰ ਵੱਢਦੇ ਤੇ ਨੀਵਾਂ ਹੋਰ ਕਰਦੇ।
ਇਹ ਵੀਡੀਓ ਉਦੋਂ ਦੀ ਹੈ ਜਦੋਂ ਕੰਮ ਚੱਲ ਰਿਹਾ ਸੀ ਸਫਾਈ ਦਾ।
ਉਹਦੇ ਨਾਲ ਦੇ ਤਿੰਨ ਮੋਟਰਾਂ ਦਾ ਪਾਣੀ ਸੀ। ਉਹਦੇ ਨਾਲ ਦੇ ਤਿੰਨ ਮੋਟਰਾਂ ਦਾ ਪਾਣੀ।
ਤੇ ਸਾਰੇ ਸਾਡੇ ਪ੍ਰਧਾਨ ਜੀ ਤੇ ਸਾਰੇ MC, ਸਾਰੇ ਹੋਰ ਸਾਡੇ ਸਫਾਈ ਕਰਮਚਾਰੀ ਵੀਰ, ਉਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਖੇਤਾਂ 'ਚ ਆਪਦੇ ਪਾਣੀ ਕਢਵਾਇਆ ਸਾਰਾ, ਇਹ ਉਹਨਾਂ ਦਾ ਵੀ ਧੰਨਵਾਦ, ਸਾਰੇ ਖੇਤਾਂ ਵਾਲਿਆਂ ਦਾ ਵੀ। ਤੇ ਹੁਣ ਜਿਹੜਾ ਛੱਪੜ ਬਿਲਕੁਲ ਸਾਫ਼ ਹੋ ਗਿਆ, ਜਲਦੀ ਜਿਹੜਾ ਆਪਣਾ ਸੀਵਰੇਜ ਦੀ ਸਮੱਸਿਆ ਉਹ ਹੱਲ ਹੋ ਜਾਵੇਗੀ।
ਉਹਨਾਂ ਦਾ ਜਿੰਨਾ ਰਾਤ ਨੂੰ ਕੱਢਿਆ ਹੋਇਆ ਉਹਨਾਂ ਕੁ ਪਰਲੀ ਨਹੀਂ ਹਿੱਟਦਾ ਭਰਿਆ ਵਾਲਾ ਪਿਆ ਸੀ
ਤੇ ਦੇਖ ਸਕਦੇ ਹੋ ਤੁਸੀਂ ਆਹ ਸਾਰਾ ਪਾਣੀ ਕਿਸ ਤਰੀਕੇ ਨਾਲ ਲਗਭਗ 1.5 ਮਹੀਨੇ ਤੋਂ ਕਹਿੰਦੇ ਕੰਮ ਚੱਲ ਰਿਹਾ ਉੱਥੇ, ਪ੍ਰਧਾਨ ਜੀ ਦੱਸਦੇ ਸੀ ਅੱਜ 1.5 ਮਹੀਨੇ ਲਗਾਤਾਰ ਕੰਮ ਚੱਲਿਆ। ਬਹੁਤ ਵੱਡਾ ਜਿਹੜਾ ਇਹ ਕੰਮ ਸੀ।
ਹੈ।